ਸੂਰਬੀਰ ਬਹਾਦਰ ਯੋਧਿਆਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ। ਕਰੋ ਦਰਸ਼ਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ये वो है जहां 40 तन शहीद हुए, खिताब सिंहों ने सरवरी सर कटा के लिए। ਬਾਬਾ ਜੁਝਾਰ ਸਿੰਘ ਦੇ ਖੂਨ ਨਾਲ ਰੰਗੀ ਹੋਈ ਪਵਿੱਤਰ ਧਰਤੀ, ਬਾਬਾ ਅਜੀਤ ਸਿੰਘ ਦੀ ਇੱਕ ਇੱਕ ਲਹੂ ਦਾ ਕਤਰਾ, ਇੱਕ ਇੱਕ ਬੋਟੀ ਇਸ ਜੰਗੇ ਮੈਦਾਨ ਦੇ ਅੰਦਰ ਗਿਰੀ ਹੈ, ਜਿਹਦੇ ਦਰਸ਼ਨ ਕਰ ਰਹੇ ਹੋ ਤੁਸੀਂ। ਇੱਥੇ ਬਾਬਾ ਜੀ ਦਾ ਸੰਸਕਾਰ ਹੋਇਆ। 40 ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੱਸ ਦਿੱਤਾ ਕਿ ਤੂੰ ਸਾਡੇ ਤੇ ਪੁੱਤ ਵਾਰ ਸਕਦਾ, ਅਸੀਂ ਤੇਰੇ ਵਾਸਤੇ ਸਭ ਕੁਝ ਵਾਰ ਸਕਦੇ ਹਾਂ। ਉਹਨਾਂ ਸਿੰਘਾਂ ਨੇ ਆਪਣਾ ਇੱਕ ਇੱਕ ਲਹੂ ਦਾ ਕਤਰਾ ਇਸ ਪਵਿੱਤਰ ਧਰਤੀ ਤੇ ਵਹਾਇਆ। ਸੂਰਬੀਰ ਬਹਾਦਰ ਯੋਧਿਆਂ ਦੀ ਮਹਾਂਬਲੀ ਧਰਤੀ।
ਜ਼ਰੂਰ ਜ਼ਿੰਦਗੀ 'ਚ ਇੱਕ ਵਾਰ ਜ਼ਰੂਰ ਇਸ ਮਹਾਨ ਪਵਿੱਤਰ ਅੰਗੀਠੇ ਦੇ ਦਰਸ਼ਨ ਕਰਨੇ ਚਾਹੀਦੇ ਨੇ। ਬਹੁਤ ਵੱਡੇ ਭਾਗਾਂ ਵਾਲੀ ਦੁਨੀਆ ਜਿਹੜੀ ਦਰਸ਼ਨ ਕਰ ਰਹੀ ਹੈ। ਸ੍ਰੀ ਹੋਲੇ ਮਹੱਲੇ ਤੇ ਸੰਗਤ ਜਾ ਰਹੀ ਹੈ ਸ੍ਰੀ ਅਨੰਦਪੁਰ ਸਾਹਿਬ ਨੂੰ। ਬਹੁਤ ਇਕੱਠ ਹੁੰਦਾ, ਬਹੁਤ ਸੰਗਤ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਵਿੱਤਰ ਸਥਾਨ। ਸਿੰਘਾਂ ਦੇ ਨਾਮ ਤੁਹਾਨੂੰ ਦਿਖਾਉਂਦੇ ਆ, ਜਿਹੜੇ ਜਿਹੜੇ ਸਿੰਘਾਂ ਨੇ ਸ਼ਹੀਦੀ ਪਾਈ ਸੀ ਉਰੇ। ਆਹ ਸ਼ਹੀਦ ਸਿੰਘਾਂ ਦੇ ਨਾਮ ਆ ਜਿਨ੍ਹਾਂ ਨੇ ਪਵਿੱਤਰ ਧਰਤੀ ਤੇ ਸ਼ਹੀਦੀ ਪ੍ਰਾਪਤ ਕੀਤੀ ਹੈ। ਭਾਈ ਸਹਿਜ ਸਿੰਘ, ਭਾਈ ਸਰਦੂਲ ਸਿੰਘ, ਭਾਈ ਸਰੂਪ ਸਿੰਘ, ਭਾਈ ਸਾਹਿਬ ਸਿੰਘ, ਭਾਈ ਸੁਜਾਨ ਸਿੰਘ, ਭਾਈ ਸ਼ੇਰ ਸਿੰਘ, ਭਾਈ ਸੇਵਾ ਸਿੰਘ, ਭਾਈ ਸੰਗੋ ਸਿੰਘ, ਭਾਈ ਸੰਤ ਸਿੰਘ, ਭਾਈ ਹਰਦਾਸ ਸਿੰਘ, ਭਾਈ ਕਰਮ ਸਿੰਘ, ਭਾਈ ਕਿਰਪਾਲ ਸਿੰਘ, ਭਾਈ ਖੜਗ ਸਿੰਘ, ਭਾਈ ਗੁਰਦਾਸ ਸਿੰਘ, ਭਾਈ ਗੁਰਦਿੱਤ ਸਿੰਘ, ਭਾਈ ਗੁਲਾਬ ਸਿੰਘ, ਭਾਈ ਗੰਗਾ ਸਿੰਘ, ਭਾਈ ਗੰਡਾ ਸਿੰਘ, ਭਾਈ ਚੜ੍ਹ ਸਿੰਘ, ਭਾਈ ਜਵਾਹਰ ਸਿੰਘ, ਭਾਈ ਜੈਮਲ ਸਿੰਘ, ਭਾਈ ਜਵਾਲਾ ਸਿੰਘ, ਭਾਈ ਝੰਡਾ ਸਿੰਘ, ਭਾਈ ਟੇਕ ਸਿੰਘ, ਭਾਈ ਠਾਕਰ ਸਿੰਘ, ਭਾਈ ਤਰਲੋਕ ਸਿੰਘ, ਭਾਈ ਦਿਆਲ ਸਿੰਘ, ਭਾਈ ਦਮੋਦਰ ਸਿੰਘ, ਭਾਈ ਨਰਾਇਣ ਸਿੰਘ, ਭਾਈ ਨਿਹਾਲ ਸਿੰਘ, ਭਾਈ ਪੰਜਾਬ ਸਿੰਘ, ਭਾਈ ਪ੍ਰੇਮ ਸਿੰਘ, ਭਾਈ ਵਸਾਵਾ ਸਿੰਘ, ਭਾਈ ਬਿਸ਼ਨ ਸਿੰਘ, ਭਾਈ ਭਗਵਾਨ ਸਿੰਘ, ਭਾਈ ਮਹਿਤਾਬ ਸਿੰਘ, ਭਾਈ ਮੋਹਕਮ ਸਿੰਘ, ਭਾਈ ਰਣਜੀਤ ਸਿੰਘ, ਭਾਈ ਰਤਨ ਸਿੰਘ, ਭਾਈ ਮਦਨ ਸਿੰਘ, ਭਾਈ ਕੋਠਾ ਸਿੰਘ, ਭਾਈ ਸੰਗਤ ਸਿੰਘ। ਇਹ ਉਹਨਾਂ ਸ਼ਹੀਦਾਂ ਦਾ ਜਿਹੜਾ ਕਿ ਸਿੰਘਾਂ ਦੇ ਨਾਮ ਦਾ ਵੇਰਵਾ ਹੈ। ਯੋਧਿਆਂ ਦੀ ਪਵਿੱਤਰ ਧਰਤੀ ਹੈ। ਇਸ ਮਹਾਂਬਲੀ ਪਵਿੱਤਰ ਧਰਤੀ ਤੇ ਬੀਬੀ ਸ਼ਰਨ ਕੌਰ ਨੇ ਇਹਨਾਂ ਸ਼ਹੀਦਾਂ ਦਾ ਸੰਸਕਾਰ ਕੀਤਾ। ਜਿਹੜਾ ਵੀ ਆਪਣੀ ਜ਼ਿੰਦਗੀ ਤੋਂ ਤੰਗ ਹੋ ਗਿਆ, ਇੱਕ ਵਾਰੀ ਜ਼ਰੂਰ ਚਮਕੌਰ ਸਾਹਿਬ ਦੇ ਦਰਸ਼ਨ ਕਰੇ। ਜਿਹੜੀ ਵੀ ਚੀਜ਼ ਉਹਨੂੰ ਜ਼ਿੰਦਗੀ 'ਚ ਨਹੀਂ ਮਿਲੀ, ਤਾਂ ਤੁਸੀਂ ਮੇਰਾ ਚੈਨਲ ਪਰ ਕਮੈਂਟ ਕਰਕੇ ਦੱਸ ਸਕਦੇ ਵੀ ਅਸੀਂ ਚਮਕੌਰ ਸਾਹਿਬ ਆਏ ਤੇ ਵੀ ਸਾਨੂੰ ਉਹ ਚੀਜ਼ ਪ੍ਰਾਪਤ ਨਹੀਂ ਹੋਈ। ਕੋਈ ਵੀ ਜ਼ਿੰਦਗੀ ਦੀ ਚੀਜ਼ ਹੈ, ਪੁੱਤਰ, ਕੋਈ ਬੱਚਾ ਨਹੀਂ ਹੁੰਦਾ, ਕੋਈ ਬਾਹਰ ਦਾ ਕੋਈ ਜ਼ਮੀਨ ਘਾਟੇ ਪੈਂਦੇ ਆ, ਗੁਰੂ ਨਾਨਕ ਮਹਾਰਾਜ ਦਾ ਸਿਮਰਨ ਨਹੀਂ ਹੁੰਦਾ, ਪਾਠ ਨਹੀਂ ਹੁੰਦਾ, ਨਸ਼ੇ ਕਰਦੇ ਆ, ਕੋਈ ਵੀ ਜ਼ਿੰਦਗੀ ਦੀ ਕੋਈ ਵੀ ਕਰਾਇਤ ਜਾਂ ਖੁਆਇਸ਼ ਆ ਜਿਹੜੀ ਛੱਡਣੀ ਹੁੰਦੀ ਜਾਂ ਪਾਉਣੀ ਆ, ਉਹ ਇਹਨਾਂ ਸ਼ਹੀਦਾਂ ਦੇ ਸਥਾਨ 'ਤੇ ਇੱਕ ਵਾਰੀ ਜ਼ਰੂਰ ਆ ਕੇ ਮੰਗਿਓ। ਜੇ ਨਹੀਂ ਮਿਲੂਗੀ ਤਾਂ ਦੱਸਿਓ। ਬਹੁਤ ਦੁਨੀਆ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਇੱਥੇ।
ਬਹੁਤ ਦੁਨੀਆ ਦੀਆਂ ਬਿਮਾਰੀਆਂ ਠੀਕ ਹੁੰਦੀਆਂ, ਕੈਂਸਰ ਤੱਕ ਠੀਕ ਹੁੰਦਾ ਦੇਖਿਆ ਮੈਂ ਇਸ ਪਾਵਨ ਪਵਿੱਤਰ ਧਰਤੀ 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।